ਪੰਜਾਬੀ ਸਾਹਿਤਕ ਕਲਾ ਸੁਸਾਇਟੀ ਬੈਡਫੋਰਡ ਯੂਕੇ ਵੱਲੋਂ ਪਲੇਠੇ ਸਮਾਗਮ ਵਿੱਚ ਇੰਗਲੈਂਡ ਦੀ ਪ੍ਰਸਿੱਧ ਕਵਿੱਤਰੀ ਰੂਪ ਦਵਿੰਦਰ ਕੌਰ ਦਾ ਕਾਵਿ ਸੰਗ੍ਰਹਿ ਮੌਨ ਦਾ ਅਨੁਵਾਦ ਲੋਕ ਅਰਪਣ ਕੀਤਾ ਗਿਆ। ਪੰਜਾਬੀ ਸਾਹਿਤਕ ਕਲਾ ਸੁਸਾਇਟੀ ਦੇ ਮੋਹਰੀ ਬਲਵੰਤ ਸਿੰਘ ਗਿੱਲ ਨੇ ਆਏ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਤੇ ਕਿਤਾਬ ਬਾਰੇ ਬਲਵਿੰਦਰ ਸਿੰਘ ਚਾਹਲ ਨੇ ਪਰਚਾ ਪੜ੍ਹਿਆ। ਇਸ ਸਮਾਗਮ ਵਿੱਚ ਯੂਰਪ ਤੋਂ ਉਚੇਚੇ ਤੌਰ ਤੇ ਦਲਜਿੰਦਰ ਸਿੰਘ ਰਹਿਲ Italy, professor Jaspal Singh Italy, Amjad Arfi Germany, Gurpreet Kaur Greece ਤੇ ਜੀਤ ਸੁਰਜੀਤ ਬੈਲਜੀਅਮ ਤੋਂ ਇਲਾਵਾ ਸਾਰੇ ਯੂਕੇ ਭਰ ਦੇ ਸਾਹਿਤਕਾਰ ਅਤੇ ਅਦਬੀ ਸ਼ਖਸੀਅਤਾਂ ਹਿੱਸਾ ਲੈਣ ਲਈ ਪਹੁੰਚੇ। ਯੂਕੇ ਭਰ ਚੋਂ ਮਹਿੰਦਰਪਾਲ ਸਿੰਘ ਧਾਲੀਵਾਲ, ਅਜੀਮ ਸ਼ੇਖਰ, ਬਲਦੇਵ ਸਿੰਘ ਮਸਤਾਨਾ, ਮੋਤਾ ਸਿੰਘ ਸਰਾਏ, ਐਮਪੀ ਮੁਹੰਮਦ ਯਾਸੀਨ, ਜੀਤ ਸੁਰਜੀਤ Belgium, mayor Muhammad Nawaz, Balwant Singh Gill, Balvir Singh Randhawa, Daljinder Singh, professor Jaspal Singh Italy, Amjad Arfi Germany, Gurpreet Kaur Greece, Lord Pasha, Kulwant Kaur Dhillon, Kirpal Pooni, Sukhdev Singh Bansal, Rajinderjit, Gurcharan Saggu, Prakash Sohal, Darshan Bulandvi, Manpreet Singh Badhni Kalan, Manjeet Kaur Padda, Kulwant Singh Dhesi, Gurmukh Singh ਆਦਿ ਹੁੰਮ ਹੁਮਾ ਕੇ ਪਹੁੰਚੇ ਤੇ ਕਿਤਾਬ ਬਾਰੇ ਵਿਚਾਰ ਚਰਚਾ ਕੀਤੀ। ਰੂਪ ਦਵਿੰਦਰ ਨੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਆਪਣੀਆਂ ਕੁਝ ਕਵਿਤਾਵਾਂ ਆਏ ਮਹਿਮਾਨਾਂ ਨਾਲ ਸਾਂਝੀਆਂ ਕੀਤੀਆਂ। ਇਸ ਮੌਕੇ ਚਿੱਤਰਕਾਰ ਜਤਿੰਦਰ ਸਿੰਘ ਪੱਤੜ ਨੇ ਰੂਪ ਦਵਿੰਦਰ ਅਤੇ ਅਮਨਦੀਪ ਸਿੰਘ ਗਲਾਸਗੋ ਦੇ ਚਿੱਤਰ ਭੇਂਟ ਕੀਤੇ। ਸਟੇਜ ਦੀ ਕਾਰਵਾਈ ਪਹਿਲੇ ਭਾਗ ਵਿੱਚ ਅਮਨਦੀਪ ਸਿੰਘ ਅਮਨ ਗਲਾਸਗੋ ਨੇ ਬਾਖੂਬੀ ਨਿਭਾਈ ਤੇ ਦੂਸਰੇ ਭਾਗ ਕਵੀ ਦਰਬਾਰ ਕਰਵਾਇਆ ਗਿਆ, ਜਿਸ ਦੀ ਸਟੇਜੀ ਕਾਰਵਾਈ ਮਹਿੰਦਰਪਾਲ ਸਿੰਘ ਧਾਲੀਵਾਲ ਅਤੇ ਪ੍ਰਭਜੋਤ ਕੌਰ ਬੜੈਚ ਨੇ ਕੀਤੀ ਤੇ ਵਾਰੋ-ਵਾਰ ਦਰਸ਼ਕਾਂ ਨੂੰ ਬੰਨ੍ਹੀ ਰੱਖਿਆ। ਇਸ ਮੌਕੇ ਮਲਕੀਤ ਕੌਰ, ਪਰਮਜੀਤ ਕੌਰ ਸੰਧਾਵਾਲੀਆ, ਹਰਭਜਨ ਸਿੰਘ ਨਾਹਲ, ਬਿੱਟੂ ਖੰਗੂੜਾ, ਆਫਤਾਬ ਨਿਕਲਸਨ, ਸੁਰਿੰਦਰਪਾਲ ਸਿੰਘ, ਬੰਟੀ ਉੱਪਲ, ਸੰਤੋਖ ਸਿੰਘ ਹੇਅਰ, ਰਜਿੰਦਰ ਸਿੰਘ, ਪਰਮਜੀਤ ਸਿੰਘ ਪੰਮੀ, ਜਸਮੇਰ ਸਿੰਘ ਲਾਲ, ਸਬਗੁਣ ਕੌਰ ਘੁੰਮਣ, ਪ੍ਰਭਗੁਣ ਸਿੰਘ ਘੁੰਮਣ, ਹਿਰਦੇਜੀਤ ਸਿੰਘ ਖਾਰਾ, ਹਰਮਨਪ੍ਰੀਤ ਸਿੰਘ ਘੁੰਮਣ, ਸਾਬਕਾ ਮੇਅਰ ਮਹਿੰਦਰ ਕੌਰ ਮਿੱਢਾ, ਨਵੀ ਕੌਰ, ਨਾਹਰ ਸਿੰਘ ਗਿੱਲ, ਨਛੱਤਰ ਭੋਗਲ, ਜਸਵੰਤ ਸਿੰਘ ਗਿੱਲ, ਸ਼ਮਿੰਦਰ ਸਿੰਘ ਗਰਚਾ, ਸ਼ਿਵਦੀਪ ਕੌਰ ਢੇਸੀ, ਰੁਪਿੰਦਰ ਕੌਰ ਗਿੱਲ, ਰਜਿੰਦਰ ਕੌਰ, ਜਤਿੰਦਰ ਸਿੰਘ ਬੁਗਲੀ, ਦਲਵੀਰ ਕੌਰ, ਭਜਨ ਕੌਰ, ਜਸਵਿੰਦਰ ਕੁਮਾਰ, ਜੀਸ਼ਾਨ ਸਾਕਿਬ ਆਦਿ ਨੇ ਵੀ ਹਾਜ਼ਰੀ ਲਗਵਾਈ। ਸਾਰਾ ਦਿਨ ਚਾਹ, ਪਕੌੜਿਆਂ, ਮੱਠੀਆਂ, ਬੇਸਣ ਆਦਿ ਦਾ ਆਨੰਦ ਲੈਣ ਤੋਂ ਬਾਅਦ ਆਏ ਮਹਿਮਾਨਾਂ ਨੇ ਸਾਗ, ਦਾਲ ਅਤੇ ਰੋਟੀ ਦਾ ਆਨੰਦ ਵੀ ਮਾਣਿਆ। ਰੂਪ ਦਵਿੰਦਰ ਕੌਰ ਦੇ ਕਾਵਿ ਸੰਗ੍ਰਹਿ ਮੌਨ ਦਾ ਅਨੁਵਾਦ ਨੂੰ ਲੋਕ ਅਰਪਣ ਕਰਨ ਹਿੱਤ ਹੋਏ ਸਮਾਗਮ ਦੀ ਸਫਲਤਾ ਤੇ ਅਦਾਰਾ Punj Darya ਬਹੁਤ ਬਹੁਤ ਸ਼ੁਭ ਕਾਮਨਾਵਾਂ ਭੇਜਦਾ ਹੈ।